ਜੇ ਰੱਬੀ ਗੁਣ ਅੰਦਰ ਨਾ ਵਸਾਏ ਤਾਂ ਆਖਰ ਕੀ ਹੋ ਜਾਵੇਗਾ? ਇਸ ਸਵਾਲ ਦਾ ਜਵਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀਹ ਅੰਗ ਤੇ ਮਿਲਦਾ ਹੈ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਇਹ। ਹੇ ਪਿਆਰੇ ਮਿੱਤਰ ਮਨ, ਮੇਰੀ ਸਿੱਖਿਆ ਸੁਣ, ਪਰਮਾਤਮਾ ਨੂੰ ਮਿਲ ਮਿਲਣ ਦਾ ਇਹ ਮਨੁੱਖਾ ਜਨਮ ਹੀ ਵੇਲਾ ਹੈ। ਜਬ ਲਗ ਜੋਬਨ ਸਾਸ ਹੈ, ਤਬ ਲਗ ਇਹੋ ਤਨ ਦੇਹ। ਜਦੋਂ ਤੱਕ ਜਵਾਨੀ ਵਿੱਚ ਹਾਂ ਤੇ ਸਾਹ ਆ ਰਿਹਾ ਹੈ, ਤਦੋਂ ਤੱਕ ਹੀ ਇਹ ਸਰੀਰ ਕੰਮ ਦੇ ਰਿਹਾ ਹੈ। ਬਿਨ ਗੁਣ ਕਾਮ ਨ ਆਵਈ, ਢਹਿ ਢੇਰੀ ਤਨ ਖੇਹ। ਜੇ ਪ੍ਰਭੂ ਦੇ ਗੁਣ ਆਪਣੇ ਅੰਦਰ ਨਾ ਵਸਾਏ ਤਾਂ ਇਹ ਸਰੀਰ ਕਿਸ ਕੰਮ, ਇਹ ਤਾਂ ਆਖਰ ਢਹਿ ਢੇਰੀ ਮਿੱਟੀ ਦੀ ਢੇਰੀ ਹੀ ਹੋ ਜਾਏਗਾ। ਜੇ ਰੱਬੀ ਗੁਣ ਮਨ ਵਿੱਚ ਨਾ ਵਸਾਏ, ਅੰਦਰ ਨਾ ਵਸਾਏ, ਤਾਂ ਆਤਮਿਕ ਗੁਣਾਂ ਤੋਂ ਸੱਖਣਾ ਹੀ ਜੀਵ ਰਹਿ ਜਾਵੇਗਾ ਅਤੇ ਮਿੱਟੀ ਦੀ ਢੇਰੀ ਹੋ ਜਾਏਗਾ।